ਕਿਉਂਕਿ chandigarh ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ, ਇਸ ਕਰਕੇ ਪੰਜਾਬ ਦਾ ਇਹਦੇ ਤੇ ਹੱਕ ਹੈ। ਬਣੀ ਉਹ chandigarh ਪੰਜਾਬ ਦੀ ਰਾਜਧਾਨੀ ਵਜੋਂ ਸੀ। ਆਜ਼ਾਦੀ ਤੋਂ ਬਾਅਦ ਸਾਡੀ ਰਾਜਧਾਨੀ ਸ਼ਿਮਲਾ ਹੁੰਦੀ ਸੀ, ਸ਼ਿਮਲੇ ਤੋਂ chandigarh ਸ਼ਿਫਟ ਕੀਤੀ ਤੇ ਹੁਣ ਇਹ ਰਾਜਧਾਨੀ ਨੂੰ ਵੀ ਸਾਡੇ ਕੋਲੋਂ ਪਰਮਨੈਂਟਲੀ ਖੋਹਣਾ ਚਾਹੁੰਦਾ ਕੇਂਦਰ। ਤੇ ਸਾਡੀਆਂ ਪੋਲੀਟੀਕਲ ਪਾਰਟੀਆਂ ਸਿਰਫ ਬਿਆਨਾਂ ਤੱਕ ਸੀਮਤ ਨੇ, ਇਹਦੇ ਤੇ ਕੁਝ ਕਰਨ ਲਈ ਤਿਆਰ ਨਹੀਂ। ਤੋ ਮੈਂ ਤੁਹਾਡੇ ਰਾਹੀਂ ਇਹ ਸਪਸ਼ਟ ਕਰ ਦੇਣਾ ਚਾਹੁੰਦਾ ਕੇਂਦਰ ਸਰਕਾਰ ਨੂੰ ਤੇ ਹੁਣ ਹੋਰ ਧੱਕਾ ਨਹੀਂ ਚੱਲਣਾ। ਅਸੀਂ ਐਸਕੇਐਮ ਦੀ ਮੀਟਿੰਗ ਬਹੁਤ ਜਲਦ ਬੁਲਾ ਕੇ ਫੈਸਲਾ ਕਰਕੇ ਦਸੰਬਰ ਵਿੱਚ ਕੋਈ ਡੇਟ ਫਿਕਸ ਕਰਕੇ ਅਸੀਂ ਆਪਣੇ ਮੁੱਦਿਆਂ ਦੇ ਉੱਤੇ, ਪਾਣੀਆਂ ਦੇ ਮੁੱਦੇ ਤੇ, ਫੈਡਰਲ ਸਟਰਕਚਰ ਦੇ ਮੁੱਦੇ ਤੇ, ਪੰਜਾਬ ਯੂਨੀਵਰਸਿਟੀ ਦੇ ਮੁੱਦੇ ਤੇ, ਇਹਨਾਂ ਮੁੱਦਿਆਂ ਤੇ, ਡੈਮ ਸੇਫਟੀ ਐਕਟ ਦੇ ਮੁੱਦੇ ਤੇ ਤੇ ਐਮਐਸਪੀ ਦੇ ਮੁੱਦੇ ਤੇ ਅਸੀਂ ਇੱਥੇ chandigarh ਵਿੱਚ ਕੋਈ ਅੰਦੋਲਨ ਵੱਡਾ ਸ਼ੁਰੂ ਕਰਨ ਵਾਲੇ ਹਾਂ। ਉਹਦੀ ਡੇਟ ਜਲਦੀ ਤੁਹਾਨੂੰ ਦੱਸ ਦਿੱਤੀ ਜਾਊਗੀ ਜਿੱਦਣ ਐਸਕੇਐਮ ਦੀ ਮੀਟਿੰਗ ਆਉਣ ਵਾਲੇ ਦਿਨਾਂ 'ਚ ਹੋਈ ਤਾਂ।